ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਮਸਤਕੋਟ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਤਾਜ ਵੀਰ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਸਿਹਤਾਂ ਦੀ ਸੁਣਾਓ।
ਬਸ ਵਧੀਆ ਵਧੀਆ ਜੀ, ਵਧੀਆ।
ਕਾਇਮ ਜੇ?
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਅਭਿਤਾਜ ਸਿੰਘ ਜੇ।
ਠੀਕ ਆ ਜੀ।
ਤਹਿਸੀਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਮਸਤਕੋਟ।
ਠੀਕ ਆ। ਮੋਬਾਈਲ ਨੰਬਰ? Mobile number?
9564461703 ਜੀ।
ਠੀਕ ਆ ਵੀਰੇ। ਕਿੱਦਾਂ ਫਿਰ ਪਿਛਲੀ ਵੀਡੀਓ ਦਾ ਰਿਸਪੌਂਸ ਕਿੱਦਾਂ ਰਿਹਾ?
ਬਹੁਤ ਵਧੀਆ ਵੀਰ ਜੀ, ਗਾਵਾਂ ਵਿਕੀਆਂ ਨੇ।
ਠੀਕ ਆ ਵੀਰ ਜੀ।
ਹਾਂਜੀ।
ਆਏ ਫੋਨ ਫਾਨ ਚੰਗੇ?
ਫੋਨ ਬੜੇ ਆਏ ਜੀ, ਆਹ ਗਾਈ ਦਾ ਸੌਦਾ ਨਹੀਂ ਬਣਿਆ।
ਠੀਕ ਆ, ਠੀਕ ਆ, ਠੀਕ।
ਹਾਂਜੀ ਵੀਰ ਜੀ, ਹਾਂਜੀ।
ਚਲੋ ਕੋਈ ਨਹੀਂ, ਕੋਈ ਨਹੀਂ।
ਫੋਨ ਤੇ ਫੋਨ ਵੱਜਾ।
ਫੋਨ ਤੇ ਫੋਨ ਵੱਜਾ?
ਬਹੁਤ ਜ਼ਿਆਦਾ ਵੀਰ ਜੀ।
ਤੇ ਫਿਰ ਸੌਦਾ ਕਿਉਂ ਨਹੀਂ ਬਣਿਆ ਇਹਦਾ?
ਸੌਦਾ ਫਿਰ ਵੀਰ ਜੀ ਪੈਸੇ ਘੱਟ ਲਾਉਂਦੇ ਸੀ ਤੇ ਗਾਈ ਦੇਣ ਵਾਲੀ ਨਹੀਂ ਸੀ ਓਦਾਂ, ਮੈਂ ਕਿਹਾ ਚੱਲ ਪਾ ਦਿੰਨੇ ਆ ਫੇਰ ਵੀਡੀਓ।
ਠੀਕ ਹੈ, ਠੀਕ ਹੈ।
ਦੁੱਧ ਤਾਂ ਸੰਘਣਾ ਇਹਦਾ।
ਠੀਕ, ਅੱਛਾ, ਸੰਘਣਾ ਦੁੱਧ ਇਹਦਾ।
ਹਾਂਜੀ, ਹਾਂਜੀ ਵੀਰ ਜੀ।
ਠੀਕ ਹੈ, ਠੀਕ ਹੈ। ਅੱਜ ਫਿਰ ਰੇਟ?
ਰੇਟ ਮੁਫਤ ਭਾ।
ਮੁਫਤ ਹੀ?
ਨਿੱਕੇ ਨਿੱਕੇ।
ਠੀਕ ਹੈ, ਸ਼ੌਂਕ ਲੱਗਦਾ ਵਾਹਵਾ ਹੀ ਆ, ਹੈਂ?
ਪੂਰਾ ਪੂਰਾ ਸ਼ੌਂਕ ਹੈ।
ਵੀਰ
ਦੋਵਾਂ ਦਿਨਾਂ ਬਾਅਦ ਵੀਡੀਓ ਪਾ ਦਈਦੀਆਂ ਨੇ।
ਵੀਰ ਰਾਤ ਸਾਰੀ ਨਹੀਂ ਸੁੱਤਾ ਕਿਤੇ, ਮਨੇਰ ਦਾ ਉੱਠਿਆ 4 ਕੁ ਵਜੇ ਦਾ, ਮੈਨੂੰ ਫੋਨ
ਮੈਂ ਪਹਿਲਾਂ ਹੀ ਉੱਠ ਪਿਆ, ਫੋਨ ਪਹਿਲਾਂ ਹੀ ਆਉਣ ਲੱਗ ਪਏ ਸੀ।
ਚਲੋ ਵਧੀਆ, ਵਧੀਆ। ਆ ਫਿਰ ਗਾਈ ਵੀਰੇ ਕਿੱਦਾਂ?
ਗਾਈ ਇਹ ਤੋਕੜ ਜੀ।
ਠੀਕ ਆ, ਤੋਕੜ ਆ ਇਹ?
ਹਾਂਜੀ ਵੀਰ ਜੀ, ਹਾਂਜੀ।
ਠੀਕ ਆ, ਦੁੱਧ ਇਹਦੇ ਕੋਲ?
ਦੁੱਧ ਇਹਦੇ ਕੋਲ 5 ਲੀਟਰ ਜੇ।
ਥਣ ਥੁਣ ਵਿਖਾ ਦਿਓ ਮਾੜਾ
ਥਣ ਥੁਣ ਚੰਗਾ ਜੇ, ਸੁੰਬਾ ਥਣ ਲੱਗਾ ਜੇ।
ਸੁੰਬਾ, ਸੁੰਬਾ?
ਹਾਂਜੀ ਵੀਰ ਜੀ, ਹਾਂਜੀ। ਵੇਖੋ ਥਣ ਥੁਣ।
ਦੁੱਧ 5 ਲੀਟਰ?
ਹਾਂਜੀ, ਹਾਂਜੀ। ਕਾਲਾ ਕਰਮਾਂ ਵਾਲਾ।
ਕਾਲਾ।
ਵੇਖੋ ਵੀਰ ਜੀ ਥਣ ਥੁਣ।
ਕਿਹੜਾ, ਕਿਹੜਾ?
ਕਾਲਾ ਕਰਮਾਂ ਵਾਲਾ ਥਣ।
ਠੀਕ ਆ।
ਕਾਲਾ ਥਣ ਤੇ ਵੀਰ ਜੀ ਲੱਭਦਾ ਹੀ ਨਹੀਂ ਜੇ।
ਇਹ ਤੇ ਗੱਲ ਹੈਗੀ।
ਆ ਵੇਖੋ ਵੀਰ ਜੀ, ਠੰਡੀ ਠੰਡੀ ਬੜੀ ਜੇ।
ਠੀਕ ਆ, ਠੀਕ ਆ, ਠੀਕ ਆ।
ਜਿੱਦਾਂ ਮਰਜ਼ੀ।
ਚਲੋ ਖੋਲ ਕੇ ਤੋਰ ਦਿਓ।
ਆ ਵੀਰ ਜੀ, ਗਾੜੀਆਂ ਥਣ ਥੁਣ ਵਿਖਾ ਦਿਓ ਮਾੜੇ ਜਿਹੇ।
ਵਿਖਾ ਦਿੰਦੇ ਵੀਰ ਜੀ।
ਹਾਂਜੀ ਵੀਰ ਜੀ, ਹਾਂਜੀ।
ਠੀਕ ਜੇ?
ਆ ਵੇਖੋ, ਠੰਡੀ ਸੀਲ ਜੀ।
ਠੀਕ ਹੈ ਵੀਰੇ, ਠੀਕ ਹੈ। ਸੀਲ ਆ, ਸੀਲ ਚਲਾ ਕੇ ਜਿੱਥੇ ਮਰਜ਼ੀ ਖਿਲਾਰ ਕੇ ਚਲੋ।
ਬਿਲਕੁਲ, ਬਿਲਕੁਲ ਵੀਰ ਜੀ।
ਤੋਰੋ ਫਿਰ।
ਆ ਵੇਖੋ ਜੀ।
ਵੇਖੋ ਵੀਰ ਜੀ, ਵੈੜ ਚੰਗੀ ਐ ਕਾਲੀ। ਚਲੋ ਵਧੀਆ, ਕੋਈ ਵੀਰ ਸੇਵਾ ਸੁਵਾ ਕਰੇ, ਮੁਫਤ ਭਾਅ ਹੀ ਹੁੰਦੇ ਵੀਰ ਦੇ।
ਛੋਟੇ ਛੋਟੇ ਰੇਟ ਵੀਰ ਜੀ, ਪਿਛਲੀ ਵੀਡੀਓ ਵੀ ਨਿੱਕੇ ਨਿੱਕੇ ਕੀਤੇ ਸੀ।
ਠੀਕ ਆ, ਠੀਕ।
ਐਰਕੀ ਵੀ ਨਿੱਕੇ ਨਿੱਕੇ ਕਰਨੇ ਜੀ।
ਫੋਨ ਫਿਰ ਚੰਗਾ ਆ?
ਬੂਥੀ ਬਾਥੀ ਵਿਖਾ ਦਿਓ ਵੱਛੀ ਦੀ।
ਵਿਖਾਲਤੀ ਜੀ।
ਹਾਂਜੀ, ਹਾਂਜੀ ਵੀਰ ਜੀ।
ਠੀਕ ਹੈ ਵੀਰੇ, ਆ ਜਰਾ।
ਇਹਦਾ ਕੋਈ ਮੁੱਲ ਨਹੀਂ ਵੀਰ ਜੀ।
ਬਿਲਕੁਲ, ਬਿਲਕੁਲ।
ਬਾਅਦ ਵੀਡੀਓ ਪੈ ਜਾਂਦੀ ਆ ਆਪਣੀ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ, ਹਾਂਜੀ।
ਇਹਦਾ ਫਿਰ ਦੂਜਾ ਤਾਜ ਵੀਰ ਰੇਟ ਇਹਦਾ?
ਵੇਖੋ ਵੀਰ ਜੀ, ਪ੍ਰਿੰਟ ਪ੍ਰਿੰਟ ਵੱਛੀ ਦਾ ਚੰਗਾ ਵਾ, ਥਣ ਥੁਣ ਚੰਗਾ ਵਾ। ਜਿੰਨੇ ਦੀ ਦੇ ਦੇਣੀ ਆ ਨਾ ਕਰਨ ਵੀਰ ਅੱਜ।
ਕਿੰਨੇ ਦੀ?
ਅੱਜ ਜਿੰਨੇ ਦੀ ਦੇ ਦੇਣੀ ਆ, ਤੂੰ ਵੀ ਕਹੇਂਗਾ ਵੀ ਕਮਾਲਾਂ ਹੀ ਕੀਤੀਆਂ ਨੇ।
ਬਿਲਕੁਲ ਹੀ ਮੁਫਤ ਹੀ।
ਮੈਂ ਕਿਹਾ ਤੂੰ ਕਹੇਂਗਾ ਕਿ ਕਮਾਲਾਂ ਹੀ ਕੀਤੀਆਂ ਨੇ। ਵੇਖੋ, ਵੇਖੋ, ਵੱਛੀ ਦਾ ਥਣ ਵੇਖ ਕੈਨ ਜਾਂਦਾ ਈ।
ਠੀਕ ਹੈ। ਦੁੱਧ ਫਿਰ?
5 ਕਿਲੋ ਆ, 4.5 ਦੀ ਫੁੱਲ, ਬੜਾ ਫੁੱਲ ਗਰੰਟੀ ਆ।
ਠੀਕ ਹੈ, ਠੀਕ ਆ।
ਤੇ ਬਾਕੀ ਵੀਰ ਜਿੰਨੇ ਦੀ ਦੇ ਦੇਣੀ ਆ ਨਾ ਅੱਜ।
ਕਿੰਨੇ ਦੀ?
ਤੇ ਤੂੰ ਹੈਰਾਨ ਹੋਏਗਾ।
ਕਿੰਨੇ ਦੀ ਦੇ ਦੇਣੀ ਆ?
10,000 ਦੀ ਦੇ ਦਈਏ, 12 ਨਹੀਂ, 11 ਨਹੀਂ, 10,000 ਦੀ ਦੇ ਦਈਏ।
ਅੱਛਾ, 10,000 ਦੀ?
ਹਾਂਜੀ, ਹਾਂਜੀ ਵੀਰ ਜੀ, ਦੇ ਦਈਏ 10 ਦੀ।
ਮੁਫਤੀ, ਮੁਫਤੀ ਨਹੀਂ ਕਰ।
ਬਿਲਕੁਲ ਮੁਫਤ।
ਛੱਡ ਦਈਏ, ਛੋਟ ਛਾਟ ਕਰ ਦਈਏ।
ਤੁਸੀਂ ਦੱਸ ਦਿਓ।
1000 ਹੀ ਛੱਡ ਦਈਏ।
ਹੋਰ 1000 ਛੱਡ ਦਾਂਗੇ, 10,000 ਦੀ ਦੇ ਦਾਂਗੇ।
ਨਹੀਂ, 10,000 ਚੋਂ।
ਸੌਰੀ, 8000 ਦੀ ਦੇ ਦਾਂਗੇ।
ਅੱਛਾ, 8000 ਦੀ ਦੇ ਦੇਣੀ?
8000 ਦੀ ਦੇ ਦਾਂਗੇ।
ਨਹੀਂ, ਠੀਕ ਹੈ, ਰੇਟ ਜਾਇਜ਼ ਹੈ।
ਬਿਲਕੁਲ ਜਾਇਜ਼ ਰੇਟ ਜੇ।
ਰੇਟ ਜਾਇਜ਼ ਆ ਵੀਰ ਦਾ।
ਕੋਈ ਮੇਰਾ ਵੀਰ ਖੜੂਗਾ, ਚੰਗੀ ਸੇਵਾ ਕਰੂਗਾ, ਫੀਡ ਦੀ ਬੋਰੀ ਬਾਰੀ ਪਾਊਗਾ ਤੇ ਦੁੱਧ 10 ਕਿਲੋ ਕਰੇਗੀ ਵੱਛੀ।
ਵਾਧੂਗੀ, ਵਾਧੂਗੀ।
ਹਾਂਜੀ ਵੀਰ ਜੀ, ਥਣ ਥੁਣ ਵਿਖਾ ਦਿਓ ਵੱਛੀ ਨੂੰ।
8000 ਦੀ ਫਿਰ, ਹੈਂ?
8000 ਚ ਵੀ 500 ਛੱਡ ਦਾਂਗੇ।
ਲੈ, ਅੱਜ ਤੇ ਨਜ਼ਾਰੇ ਬੰਨ੍ਹੇ।
ਨਜ਼ਾਰੇ ਜੇ। ਇਹ ਵੱਛੀ ਨੂੰ ਤਾਲਾ ਲੱਗਾ।
ਖਾਧਾ ਕੀ ਅੱਜ?
ਖਾਧਾ ਕੱਖ ਵੀ ਨਹੀਂ, ਚਾਹ ਪੀਤੀ ਆ।
ਚਾਹ ਪੀਤੀ ਆ? ਠੀਕ।
ਮੈਂ ਵੀ ਜਿੰਨੇ ਦੀ ਦੇ ਦੇਣੀ ਅੱਜ, ਤੁਸੀਂ ਹੈਰਾਨ ਹੋਵੋਗੇ।
ਹੈਰਾਨ ਹੀ?
ਬਿਲਕੁਲ, ਬਿਲਕੁਲ ਵੀਰ ਜੀ।
ਠੀਕ ਆ ਵੀਰ ਜੀ, ਬਾਕੀ ਵੈੜ ਫੁੱਲ ਵੱਡੀ ਆ, ਗਾਂ ਬਣ ਜੇ।
ਪਸਮਾਂ ਦੀ ਗਰੰਟੀ, ਧਾਰ ਦੀ ਗਰੰਟੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ, ਇੱਥੇ ਖਲੋ, ਇੱਕ ਮਿੰਟ ਖਲੋ।
ਹਾਂਜੀ ਵੀਰ ਜੀ।
ਆ ਵੇਖਿਆ ਨੂੰ। ਚਲਾ ਦੇ, ਲੈ ਆਓ।
ਹਾਂਜੀ ਵੀਰ ਜੀ। ਬਾਕੀ ਅਜੇ ਵਧਣੀ ਆ, ਕਿਸੇ ਨੇ ਸੇਵਾ ਸੂਵਾ ਹੀ ਨਹੀਂ ਕੀਤੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਕੀ ਆਉਣ ਡਿਆ ਵੀਰ 7500 ਦਾ?
ਕੱਖ ਵੀ ਨਹੀਂ ਵੀਰ ਜੀ।
7500 ਦੀ ਕੋਈ ਲੇਲੀ ਨਹੀਂ ਦੇਣ ਡਿਆ।
ਕੋਈ ਲੇਲਾ ਨਹੀਂ ਦੇਣ ਡਿਆ 7500 ਦਾ।
ਠੀਕ ਆ ਵੀਰ।
ਅਸੀਂ ਵੈੜ ਦੇ ਦਿੱਤੀ ਚੰਗੀ ਭਲੀ 4.5 ਕਿਲੋ ਵਾਲੀ।
ਲੈ, ਇਹ ਤੇ ਗੱਲ ਹੈ।
ਬਾਕੀ ਆਏ ਜਾਏ ਦਾ ਮਾਣ ਤਾਣ ਕਰਾਂਗੇ ਫੁੱਲ।
ਠੀਕ ਹੈ ਵੀਰ, ਠੀਕ।
ਹਾਂਜੀ ਵੀਰ ਜੀ, ਮੇਰਾ ਨਹੀਂ ਪਤਾ, ਮੈਂ ਰੁਪਈਆ ਹੋਰ 500 ਛੱਡ ਦਾਂ।
ਲੈ, ਨਜ਼ਾਰੇ, ਨਜ਼ਾਰੇ ਬੰਨ੍ਹਦੇ ਨੇ।
ਕੋਈ ਮੇਰਾ ਵੀਰ।
ਨਜ਼ਾਰੇ ਹੀ ਬੰਨ੍ਹਦੇ ਨੇ।
ਆਏ ਮੇਰਾ ਵੀਰ ਕੋਈ ਦੋ ਡੰਗ ਚੋ ਕੇ ਖੜੇ ਵੱਛੀ, 4 ਕਿਲੋ ਦੁੱਧ ਹੋਊਗਾ।
ਠੀਕ ਹੈ।
4.5 ਕਿਲੋ ਤੇ ਲੈ ਜੇ।
ਤਾਂ ਆਹੀ ਗੱਲ।
ਥਾਪੀ ਮਾਰ ਕੇ ਵੱਛੀ ਥੱਲੇ ਬਹਿਣਾ ਵਾ। ਬਾਕੀ ਬੂਥੀ ਬਾਥੀ ਵਿਖਾ ਦਿਓ, ਜਿੰਨੇ ਦੀ ਦੇ ਦੇਣੀ ਅੱਜ।
ਮੁਫਤ ਹੀ ਦੇ ਦੇਣੀ।
ਹਾਂਜੀ ਵੀਰ ਜੀ, ਮੁਫਤ ਹੀ ਦੇ ਦੇਣੀ, ਮੁਫਤ।
ਠੀਕ ਹੈ ਵੀਰ।
ਇੱਧਰ ਨੂੰ ਵਿਖਾ ਦਿਓ ਮਾੜਾ ਜਿਹਾ ਚੱਡਾ।
ਵਿਖਾਲਤੀ ਵੀਰ ਜੀ, ਵਿਖਾਲਤੀ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ, ਗਾੜੀ ਆ ਗਈ ਸਾਹੀਵਾਲ ਫਿਰ।
ਗਾੜੀ ਆ ਗਈ ਵੀਰ ਜੀ ਸਾਹੀਵਾਲ, ਪਿਓਰ ਸਾਹੀਵਾਲ ਵੱਛੀ, ਸੰਘਣਾ ਦੁੱਧ।
ਠੀਕ ਹੈ ਵੀਰ, ਇਹਦੇ ਕੋਲ ਦੁੱਧ ਤਾਜ?
ਦੁੱਧ 7 ਕਹੀਏ, 7.5 ਕਹੀਏ।
ਹਾਂਜੀ।
6 ਕਿਲੋ ਦੀ ਫੁੱਲ ਗਰੰਟੀ, ਮੇਰਾ ਕੋਈ ਵੀਰ ਦੋ ਡੰਗ ਚੋ ਕੇ ਖੜੇ।
6 ਕਿਲੋ ਐ ਓਕੇ ਰਿਪੋਰਟ।
ਮੈਂ ਫੁੱਲ ਗਰੰਟੀ, ਵੱਧ ਹੀ ਹੋਊਗਾ, ਘਟੂਗਾ ਨਹੀਂ ਵੱਛੀ।
ਠੀਕ ਆ ਵੀਰ ਜੀ, ਗਾੜੀ ਵੈੜ ਵੀ ਚੰਗੀ ਰਾਜੀ ਰੂਜੀ।
ਚੰਗੀ ਭਲੀ ਆ ਵੈੜ।
ਹਾਂ, ਥਣ
ਰਾਜੀ ਫੁੱਲ ਜੇ, ਥਣ ਥੁਣ ਵਿਖਾ ਦਿਓ, ਸੁੰਬਾ ਥਣ ਲੱਗਾ ਵੱਛੀ ਨੂੰ।
ਠੀਕ ਆ ਵੀਰ ਜੀ, ਖੋਲ ਦੇ ਮਾੜੀ ਜੀ।
ਹਾਂਜੀ ਵੀਰ ਜੀ, ਹਾਂਜੀ। ਬਾਕੀ ਇਹ ਵੀ ਅੱਜ ਜਿੰਨੇ ਦੀ ਦੇ ਦੇਣੀ ਆ ਨਾ, ਹਾਂ, ਤੁਸੀਂ ਹੈਰਾਨ ਹੀ ਹੋਵੋਗੇ।
ਨਜ਼ਾਰਾ ਹੀ ਬੰਨ੍ਹ ਦੇਣਾ।
ਹਾਂ, ਪੂਰਾ ਵੱਛੀ ਦੀ ਘੋੜੀ ਵਰਗੀ ਚਾਲ ਆ ਵੱਛੀ ਦੀ।
ਹਾਂ, ਭੱਜੀ। ਆ ਜਾਓ, ਆ ਜਾਓ, ਲੈ ਆਓ, ਲੈ ਆਓ।
ਪੁੱਤ, ਪੁੱਤ। ਬਾਕੀ ਜਿੰਨੀ ਠੰਡੀ ਆ ਨਾ, ਹਾਂਜੀ, ਫਰਿੱਜ ਹੀ ਆ ਨਿਰੀ ਵੱਛੀ।
ਓਕੇ ਰਿਪੋਰਟ ਆ ਤੇ। ਦੇਖੋ ਵੀਰ ਜੀ, ਵੈੜ ਚੰਗੀ ਆ, ਦੁੱਧ ਦੱਧ ਵੀ ਸੰਘਣਾ।
ਦੇ ਦੇਣੀ ਆ ਨਾ।
ਕਿੰਨੇ ਦੀ ਦੇ ਦੇਣੀ ਤਾਜ ਵੀਰ ਫਿਰ, ਕਿੰਨੇ ਦੇਣੀ ਆ?
ਇਹ ਤੁਸੀਂ ਦੱਸਣਾ ਵਾ।
ਨਹੀਂ, ਬਿਲਕੁਲ ਹੀ ਆਪਾਂ ਜਾਇਜ਼ ਜੀ ਦੇਣੀ, ਜਿਹੜੀ ਵਿਕਣ ਵਾਲੀ ਗੱਲ ਹੀ ਕਰੇ ਉੜਦੀਆਂ ਵਾਲੀ।
ਮੈਂ ਤਾਂ ਕਹਿੰਦਾ 15 ਦੀ ਵਿਕ ਜੇ।
ਇਹ ਗੱਲ ਹੈਗੀ ਆ।
ਪਰ ਨਹੀਂ, 15 ਦੀ ਨਹੀਂ ਦੇਣੀ।
ਕਿੰਨੇ ਦੀ ਦੇਣੀ ਆ?
ਇਹ ਵੀਰ ਜੀ 13,000 ਦੀ ਦਵਾਂਗੇ।
ਛੱਡ ਦਈਏ।
500 ਛੱਡ ਦਾਂਗੇ।
ਹੋਰ ਕਰ ਦਈਏ।
12.5 ਦੀ ਦੇ ਦਾਂਗੇ।
12,500 ਦੀ?
ਪੂਰੇ ਦੀ 12.5 ਦੀ ਦਵਾਂਗੇ। ਆਏ ਮਾਨ ਜਾਏ ਦਾ ਮਾਣ ਤਾਣ ਕਰਾਂਗੇ, 12,000 ਦੀ ਵੱਛੀ ਦਵਾਂਗੇ।
ਠੀਕ ਹੈ ਵੀਰ ਜੀ।
ਕੋਈ ਮੇਰਾ ਵੀਰ ਅੜੀ ਨਾ ਕਰੇ।
ਠੀਕ ਹੈ ਵੀਰੇ।
ਹਾਂਜੀ ਵੀਰ ਜੀ, 6 ਕਿਲੋ ਦੁੱਧ ਜੇ, ਪ੍ਰਿੰਟ ਪ੍ਰਿੰਟ ਵਿਖਾ ਦਿਓ।
ਠੀਕ ਆ, ਓਕੇ ਰਿਪੋਰਟ।
ਮੈਂ ਪੂਰੀ ਓਕੇ ਰਿਪੋਰਟ।
ਬਾਕੀ ਵੀਰ ਜੀ, ਆਹ ਵੀਰ ਕੋਲ ਦੋ ਵੈੜਾਂ ਵਾ, ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਐ ਚੰਗੀ ਨਿਰਖ ਪਰਖ, ਬਾਕੀ ਆਨਲਾਈਨ ਗਾਰੰਟੀ ਹੋਊਗੀ।
ਮੈਂ ਗਾਰੰਟੀ, ਧਾਰ ਪਸਮਾਂ ਦੀ ਗਾਰੰਟੀ ਦੂੰਆਂ ਦੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਵੀਰ ਜੀ, ਕੋਈ ਦੋ ਡੰਗ ਚੋ ਕੇ ਖੜੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।